ਚੱਲ। ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਨਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਇੱਕ ਸਿਆਣੇ ਦੀ ਕਹਾਵਤ ਆ ਵੀ ਜਦੋਂ ਰੱਬ ਦਿੰਦਾ ਛੱਪਰ ਪਾੜ ਕੇ ਦਿੰਦਾ ਤੇ ਜਦੋਂ ਖੂੰਹਦਾ ਵਾ ਥੱਪੜ ਮਾਰ ਕੇ ਖੂੰਹਦਾ। ਛੱਪਰ ਪਾੜ ਕੇ ਦੇਣ ਵਾਲੀ ਅੱਜ ਕਹਾਵਤ ਪਿੰਡ ਬੰਗਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਦੇਖਣ ਨੂੰ ਮਿਲੀ, ਜਿੱਥੇ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਪਿੰਡ ਵਿੱਚ ਇੱਕ ਪ੍ਰਵਾਸੀ ਔਰਤ ਮਹੇਸ਼ਰੀ ਨਾਂ ਦੀ ਜਿਹੜੀ ਔਰਤ ਰਹਿ ਰਹੀ ਸੀ ਉਹ ਪਿਛਲੇ ਲੰਬੇ ਸਮੇਂ ਤੋਂ, ਤੇ ਉਸਨੇ ਲੁਧਿਆਣੇ ਵਿੱਚ ਇੱਕ ਲਾਟਰੀ ਜਿਹੜੀ ਆ ਟਿਕਟ ਪਾਈ ਸੀ ਤੇ ਜਿਹਦਾ ਨਾਮ ਤਿੰਨ ਕਰੋੜ ਰੁਪਇਆ ਸੀ। ਅੱਜ ਉਹ ਤਿੰਨ ਕਰੋੜ ਰੁਪਇਆ ਲੁਧਿਆਣੇ ਜ਼ਿਲ੍ਹੇ ਦੇ ਹਿੱਸੇ ਆਇਆ ਤੇ ਉਹ ਲਾਟਰੀ ਨਿਕਲੀ ਆ ਪਿੰਡ ਬੰਗਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੀ ਰਹਿਣ ਵਾਲੀ ਮਹੇਸ਼ਰੀ ਨਾਂ ਦੀ ਔਰਤ ਦੇ ਅੱਜ ਲਾਟਰੀ ਜਿਹੜੀ ਲੱਗੀ ਆ ਤੇ ਪਿੰਡ ਵਿੱਚ ਵੀ ਜਿਹੜਾ ਖੁਸ਼ੀ ਦਾ ਮਾਹੌਲ ਅ, ਪਾਇਆ ਜਾ ਰਿਹਾ ਵਾ। ਤੇ ਉਹ ਔਰਤ ਵੀ ਅੱਜ ਉਹ ਲਾਟਰੀ ਦੀ ਟਿਕਟ ਖਰੀਦ ਕੇ ਉਹ ਕਹਿੰਦੀ ਮੇਰਾ ਇੱਕ ਸੁਪਨਾ ਸੀ ਮੈਂ ਘਰ ਖਰੀਦਣਾ ਤੇ ਮੇਰੇ ਬੱਚੇ ਦੇ ਜਨਮ ਦਿਨ ਨੂੰ ਮੈਂ ਮੁੱਖ ਰੱਖਦੇ ਹੋਏ ਲਾਟਰੀ ਦੀ ਆਸ ਰੱਖ ਕੇ ਪਾਈ ਸੀ ਵੀ ਸਾਨੂੰ ਲਾਟਰੀ ਜ਼ਰੂਰ ਨਿਕਲੇਗੀ, ਤੇ ਉਸ ਦੀ ਜਿਹੜੀ ਅੱਜ ਤਿੰਨ ਕਰੋੜ ਰੁਪਏ ਦੀ ਲਾਟਰੀ ਜਿਹੜੀ ਨਿਕਲੀ ਆ। ਤੇ ਉੱਥੇ ਸਾਡੇ ਨਾਲ ਉਸ ਔਰਤ ਦੇ ਨਾਲ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਸਾਡੇ ਸਹਿਯੋਗੀ ਅਹ ਜਿਹੜੇ ਭਾਈ ਮਨਜੀਤ ਸਿੰਘ ਜੀ ਮੰਡ ਉੱਥੇ ਪਹੁੰਚੇ ਹੋਏ ਆ। ਆਓ ਉਹਨਾਂ ਨਾਲ ਕੀ ਗੱਲਬਾਤ ਕਰਦੇ ਆ ਤੇ ਉਹ ਅਹ ਲਾਟਰੀ ਨੂੰ ਲੈ ਕੇ ਕੀ ਜਵਾਬ ਦਿੰਦੇ ਆ, ਆਓ ਤੁਹਾਨੂੰ ਸੁਣਾਉਂਦੇ ਹਾਂ ਸਾਰੀ ਆਪਾਂ ਗੱਲਬਾਤ।
ਤਿੰਨ ਕਰੋੜ ਦੀ ਲਾਟਰੀ ਨਿਕਲੀ ਆ। ਤਿੰਨ ਕਰੋੜ ਦਾ ਇਹਨਾਂ ਨੂੰ ਡੀਅਰ ਲਾਟਰੀ ਦਾ ਜਿਹੜਾ ਇਹ ਟਿਕਟ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਇਹ ਤਿੰਨ ਕਰੋੜ ਦੇਖੋ ਪ੍ਰਮਾਤਮਾ, ਉਹ ਕਹਿੰਦੇ ਨਾ ਸਿਆਣੇ ਵੀ ਜਦੋਂ ਦਿੰਦਾ ਛੱਪੜ ਪਾੜ ਕੇ, ਉਹ ਇਸ ਪਰਿਵਾਰ ਨੂੰ ਪ੍ਰਮਾਤਮਾ ਨੇ ਇਹਨਾਂ ਦੀ ਸੇਵਾ ਦਾ ਫਲ ਦਿੱਤਾ। ਤਿੰਨ ਕਰੋੜ ਦਾ ਨੰਬਰ ਇਹਨਾਂ ਦੀ ਲਾਟਰੀ ਦਾ ਲੱਗ ਚੁੱਕਿਆ ਤੇ ਆਪਾਂ ਕਰਦੇ ਹਾਂ ਇਹਨਾਂ ਦੇ ਨਾਲ ਗੱਲਬਾਤ। ਵੈਸੇ ਇਹ ਜਿਹੜੀ ਟਿਕਟ ਆ, ਇਹਨਾਂ ਦੀ ਲੜਕੀ ਆ ਸਹਿਜ, ਇਹਨੇ ਇਹ ਟਿਕਟ ਖਰੀਦੀ ਸੀ ਤੇ ਇਸ ਲੜਕੀ ਨੂੰ ਪ੍ਰਮਾਤਮਾ ਨੇ ਇਹ ਬਹੁਤ ਵੱਡਾ ਜੋ ਇਨਾਮ ਦਿੱਤਾ ਤੇ ਇਹਨਾਂ ਦੀ ਜਿਹੜੀ ਕਿਸਮਤ ਰਾਤੋਂ ਰਾਤ ਬਦਲੀ ਆ। ਕਰਦੇ ਹਾਂ ਆਪਾਂ ਗੱਲਬਾਤ। ਕੀ ਨਾਂ ਜੀ ਤੁਹਾਡਾ?
ਮਹੇਸ਼ਰੀ ਸਾਹਨੀ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਣਾ ਚਾਹੁੰਦੀ ਹਾਂ ਸਾਰਿਆਂ ਨੂੰ ਤੇ ਮੇਰਾ ਨਾਮ ਮਹੇਸ਼ਰੀ ਸਾਹਨੀ ਆ। ਤੇ
ਇਹ ਟਿਕਟ ਤੁਸੀਂ ਕਿੱਥੋਂ ਖਰੀਦੀ ਸੀ ਇਹ?
ਟਿਕਟ ਅਸੀਂ ਘੰਟਾ ਘਰ ਬ੍ਰਦਰ ਗਾਂਧੀ ਬ੍ਰਦਰ ਦੀ ਦੁਕਾਨ ਆ, ਪਚਵੰਜਾ ਨੰਬਰ ਦੁਕਾਨ, ਤੇ ਅਸੀਂ ਉੱਥੋਂ ਟਿਕਟ ਖਰੀਦੀ ਆ।
ਹਾਂ ਹਾਂ ਅੱਛਾ। ਹੂੰ।
ਬਸ ਦਿਲ ਦੇ ਵਿੱਚ ਖਿੱਚ ਪੈਣ ਲੱਗ ਗਈ ਵੀ ਮੈਂ ਆਹ ਕੰਮ ਕਰਨਾ ਆ। ਉੱਦਾਂ ਕਿਤੇ ਨਹੀਂ ਸਾਡੇ ਮਨ ਦੇ ਵਿੱਚ ਆਇਆ, ਕਿਤੇ ਨਹੀਂ, ਬਸ ਇੱਕ ਸੁਪਨਾ ਹੀ ਰੱਬ ਨੇ ਦਿਖਾਇਆ ਵੀ ਟਿਕਟ ਖਰੀਦ।
ਅੱਛਾ। ਹੂੰ। ਇਹ ਕਦੋਂ ਖਰੀਦੀ ਟਿਕਟ ਤੁਸੀਂ?
ਅਸੀਂ ਦਸ ਤਰੀਕ ਨੂੰ।
ਠੀਕ ਆ। ਇਹ ਦੇਖੋ, ਇਹ ਕਹਿੰਦੇ ਵੀ ਅੱਗੇ ਅਸੀਂ ਕਿਤੇ ਲਾਟਰੀ ਨਹੀਂ ਜ਼ਿਆਦਾ ਪਾਈ, ਬਸ ਇੱਕ ਮਨ ਦੇ ਵਿੱਚ ਖਿੱਚ ਬਣੀ ਸੀ ਵੀ ਅਸੀਂ ਇਹ ਲਾਟਰੀ ਪਾਉਣੀ ਪਾਉਣੀ ਆ ਤੇ ਜਾ ਕੇ ਟਿਕਟ ਵੀ ਦੇਖੋ ਲੁਧਿਆਣੇ ਤੋਂ ਲਿਆਂਦੀ। ਚਲੋ ਠੀਕ ਆ, ਭਾਵੇਂ ਲੁਧਿਆਣੇ ਇਹਨਾਂ ਦਾ ਜਾਣਾ ਆਉਣਾ ਵਾ, ਅੱਛਾ,
ਪੈਸੇ ਵੀ ਹੈ ਨਹੀਂ ਸੀਗੇ। ਟੌਕਸ ਧਰੇ ਟੌਕਸ ਧਰੇ ਸੁਨਿਆਰੇ ਦੇ ਅਸੀਂ ਪੰਦਰਾਂ ਹਜ਼ਾਰ 'ਚ।
ਠੀਕ ਆ,
ਬਸ ਮਨ ਦੇ ਵਿੱਚ ਖਿੱਚ ਪਈ ਵੀ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਮੈਂ ਟਿਕਟਾਂ ਪਾਉਣੀਆਂ ਆਪਦੀ ਕੁੜੀ ਦੇ ਨਾਂ 'ਤੇ। ਇਹਦਾ ਜਨਮ ਦਿਨ ਆਉਂਦਾ ਪਹਿਲੇ ਮਹੀਨੇ ਸਤਾਰਾਂ ਤਰੀਕ ਨੂੰ, ਅਸੀਂ ਇਹ ਛੋਟੀ ਲੋਹੜੀ ਪਾਈ ਸੀਗੀ ਅਤੇ ਮੇਰੀ ਕੁੜੀ ਦੀ ਕਿਸਮਤ ਚਮਕੀ।
ਜਾ ਠੀਕ ਆ, ਠੀਕ ਆ। ਦੇਖੋ ਦਰਸ਼ਕੋ, ਇਹ ਹੁੰਦੇ ਆ ਕਰਮਾਂ ਦੇ ਗੇੜ। ਉਹ ਕਹਿੰਦੇ ਸਾਡੇ ਕੋਲੇ ਪੈਸੇ ਨਹੀਂ ਸੀ ਕੋਈ ਜ਼ਿਆਦੇ, ਇਹਨੇ ਆਪਣੇ ਟੋਕਸ ਜਿਹੜੇ ਨੇ ਉਹ ਚਾਹੇ ਸੁਨਿਆਰੇ ਨੂੰ ਵੇਚੇ, ਚਾਹੇ ਉਹਨਾਂ ਕੋਲੋਂ ਰੱਖ ਕੇ ਪੈਸੇ ਲੈ ਲੈਂਦੇ ਆ ਜਿਵੇਂ ਆਪਾਂ, ਉਹ ਲਏ। ਪਰ ਕਹਿੰਦੇ ਉਹ ਕੁੜੀ ਦਾ ਜਨਮ ਦਿਨ ਆ ਰਿਹਾ ਸਤਾਰਾਂ ਜਨਵਰੀ ਦਾ, ਸਤਾਰਾਂ ਜਨਵਰੀ ਦਾ।
ਹਾਂਜੀ।
ਸੋ ਇਹਦੇ ਮਨ 'ਚ ਇੱਕ ਭਾਵਨਾ ਸੀ ਵੀ ਮੈਂ ਆਪਣੀ ਲੜਕੀ ਦੇ ਜਨਮ ਦਿਨ ਤੋਂ ਪਹਿਲਾਂ ਟਿਕਟ ਲੈਣੀ ਲੈਣੀ ਆ। ਉਹ ਅੱਗੇ ਕਿਤੇ ਇਸ ਪਾਸੇ ਇਹਨਾਂ ਦਾ ਰੁਝਾਨ ਨਹੀਂ ਸੀਗਾ। ਸੋ ਇਹਨਾਂ ਵੱਲੋਂ ਆਪਣੇ ਟੋਕਸ ਰੱਖ ਕੇ ਚਾਹੇ ਵੇਚ ਕੇ ਇਹ ਗਾਂਧੀ ਬ੍ਰਦਰਜ਼ ਲੁਧਿਆਣੇ ਤੋਂ ਇਹਨਾਂ ਨੇ ਇਹ ਟਿਕਟ ਖਰੀਦੀ ਆ ਡੀਅਰ ਲਾਟਰੀ ਦੀ, ਜਿਹਦਾ ਪਹਿਲਾ ਪ੍ਰਾਈਜ਼ ਹੈਗਾ ਤਿੰਨ ਕਰੋੜ। ਇਹ ਤਿੰਨ ਕਰੋੜ ਦਾ ਇਹਨਾਂ ਨੂੰ ਪਹਿਲਾ ਪ੍ਰਾਈਜ਼ ਜਿਹੜਾ ਨਿਕਲਿਆ ਆ। ਸੋ ਹੁਣ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਅੱਗੇ ਇਹਨਾਂ ਦੇ ਕੀ ਸੁਪਨੇ ਨੇ, ਕੀ ਕਰਨਾ ਚਾਹਣਗੇ ਇਹ ਇਹ ਪੈਸਿਆਂ ਦੇ ਨਾਲ। ਹਾਂਜੀ, ਕੀ ਤੁਹਾਡਾ ਸੁਪਨਾ ਕੀ ਆ ਹੁਣ?
ਸੁਪਨਾ ਬਸ ਘਰ ਬਣਾਵਾਂਗੇ, ਘਰ ਤੋਂ ਅਸੀਂ ਬੇਘਰ ਹੋਏ ਹੋਏ ਹਾਂ।
ਠੀਕ ਆ।
ਪਹਿਲਾਂ ਮੇਰੇ ਮੁੰਡੇ ਦੀ ਡੈਥ ਹੋ ਗਈ, ਘਰ ਵਾਲੇ ਨੇ ਮੈਨੂੰ ਛੱਡਤਾ ਥਾਂ ਪਿੱਛੇ, ਥਾਂ ਉਹਨੇ ਆਪਦੇ ਭਰਾ ਦੇ ਨਾਂ ਕਰਾਤਾ। ਬਸ ਹੁਣ ਸਾਡਾ ਸੁਪਨਾ ਵਾ ਘਰ ਹੀ ਬਣਾਉਣਾ ਵਾ।
ਹਾਂ ਦਰਸ਼ਕੋ, ਇਹ ਤੁਹਾਨੂੰ ਦੱਸ ਦਿੰਦੇ ਆ ਵੀ ਪਿਛਲਾ ਕੁਝ ਕੁ ਸਾਲ ਪਹਿਲਾਂ ਇਹਨਾਂ ਦੇ ਨਾਲ ਇੱਕ ਬਹੁਤ ਹੀ ਦਰਦਨਾਕ ਹਾਦਸਾ ਵਾਪਰ ਗਿਆ ਸੀ। ਇਹਨਾਂ ਦਾ ਪਤੀ ਤੇ ਇਹਨਾਂ ਦਾ ਛੋਟਾ ਜਿਹਾ ਬੇਟਾ, ਉਹ ਨਾ ਦਿਨ ਛਿਪੇ ਜੇ ਇੱਥੋਂ ਪਿੰਡੋਂ ਸਿੱਧਵਾਂ ਬੇਟ ਨੂੰ ਗਏ ਤੇ ਰਸਤੇ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਜਿਹਦੇ ਕਾਰਨ ਇਹਨਾਂ ਦੇ ਪਤੀ ਦੀ ਹਾਲਤ ਕਾਫੀ ਗੰਭੀਰ ਰਹੀ ਹੈ ਤੇ ਬੇਟੇ ਦੀ ਮੌਤ ਹੋ ਗਈ ਸੀ। ਤੇ ਬਹੁਤ ਵੱਡਾ ਇਹਨਾਂ ਨੂੰ ਸੈਟਬੈਕ ਉਦੋਂ ਲੱਗਿਆ। ਤੇ ਫਿਰ ਕਹਿੰਦੇ ਨੇ ਵੀ ਘਰ ਵਾਲੇ ਨੇ ਥਾਂ ਥੂ ਵੀ ਆਪ ਰੱਖ ਲਿਆ, ਇਹਨਾਂ ਨੂੰ ਵੀ ਛੱਡਤਾ। ਫਿਰ ਇਹ ਆਪਣੀ ਧੀ ਦੇ ਨਾਲ ਜਿਹੜਾ ਸਮਾਂ ਗੁਜ਼ਾਰ ਰਹੀ ਸੀ ਤੇ ਇਹਨੇ ਹੁਣ ਦੇਖੋ ਜਿਵੇਂ ਵੀ ਚਲੋ ਆਪਣਾ ਸਬਰ ਸੰਤੋਖ ਦੇ ਨਾਲ ਜ਼ਿੰਦਗੀ ਕੱਟੀ, ਆਪਣਾ ਸਮਾਂ ਗੁਜ਼ਾਰਿਆ। ਅੱਜ ਇਹਨਾਂ ਦੀਆਂ ਅੱਖਾਂ ਦੇ ਵਿੱਚ ਜਿੱਥੇ ਉਹ ਬਰਾਗ ਦੇ ਹੰਝੂ ਨੇ, ਚਲੋ ਬੇਟਾ ਯਾਦ ਆਉਂਦਾ, ਚਲੋ ਠੀਕ ਆ, ਸਾਨੂੰ ਪਤਾ ਵੀ ਮਾਵਾਂ ਤਾਂ ਸਾਰੀ ਉਮਰ ਆਪਣੇ ਪੁੱਤਾਂ ਦੇ ਦੁੱਖ ਨਹੀਂ ਭੁੱਲ ਸਕਦੀਆਂ। ਤੇ ਜਿੱਥੇ ਇਹਨਾਂ ਨੂੰ ਅੱਜ ਇਹਨਾਂ ਦੇ ਮਨ 'ਚ ਖੁਸ਼ੀ ਆ, ਉੱਥੇ ਅੱਜ ਬਰਾਗ ਵੀ ਆ ਵੀ ਚਲੋ ਜੇ ਪੁੱਤ ਵੀ ਹੁੰਦਾ ਤਾਂ ਅੱਜ ਇਹਨਾਂ ਦਾ ਪੁੱਤ ਕਰੋੜਪਤੀ ਹੁੰਦਾ, ਪਰ ਅੱਜ ਇਹਨਾਂ ਦੀ ਇਹ ਧੀ ਕਰੋੜਪਤੀ ਬਣੀ ਆ, ਇਸ ਕਰਕੇ ਖੁਸ਼ੀ ਵੀ ਆ ਤੇ ਨਾਲ ਦੀ ਨਾਲ ਉਹ ਯਾਦਾਂ ਜਿਹੜਾ ਮਤਲਬ ਕੋਈ ਵੱਡੇ ਸਦਮੇ ਲੱਗੇ ਹੁੰਦੇ ਆ, ਉਹ ਸਾਨੂੰ ਖੁਸ਼ੀਆਂ ਦੇ ਟਾਈਮ ਵੀ ਹਮੇਸ਼ਾ ਯਾਦ ਆਉਂਦੇ ਰਹਿੰਦੇ ਨੇ। ਹਾਂਜੀ ਬੇਟਾ, ਤੁਸੀਂ ਕੀ ਹੁਣ ਕਹਿਣਾ ਚਾਹੋਗੇ? ਤੁਹਾਨੂੰ ਪ੍ਰਮਾਤਮਾ ਨੇ ਐਡਾ ਵੱਡਾ ਨਾਮ ਦਿੱਤਾ।
ਮੇਰਾ ਨਾਮ ਸਹਿਜਾ ਕੁਮਾਰੀ ਹੈ। ਬਾਕੀ ਸਤਿ ਸਤਿ ਸ਼੍ਰੀ ਅਕਾਲ। ਮੈਨੂੰ ਬਹੁਤ ਖੁਸ਼ੀ ਲੱਗ ਰਹੀ, ਬਸ ਇਹੀ ਕਹਿਣਾ ਚਾਹੁੰਦੀ ਹਾਂ ਮੈਂ ਕਿ ਪਰਮਾਤਮਾ ਸਾਨੂੰ ਇੰਨੀ ਵਧੀਆ ਖੁਸ਼ੀ ਦਿੱਤੀ ਕਿ ਅਸੀਂ ਕਰੋੜਪਤੀ ਬਣੇ।
ਅੱਛਾ ਹਾਂ।
ਬਸ ਸਾਨੂੰ ਹੁਣ ਘਰ ਚਾਹੀਦਾ, ਬਸ ਹੋਰ ਕੁਛ ਨਹੀਂ ਚਾਹੀਦਾ।
ਅੱਛਾ, ਹੁਣ ਤੁਸੀਂ ਇਹਨਾਂ ਦਾ ਸੁਪਨਾ ਘਰ ਬਣਾਉਣ ਦਾ, ਤੇ ਕੁਛ ਤੁਸੀਂ ਹੁਣ ਅੱਗੇ ਪੜ੍ਹਾਈ ਲਿਖਾਈ ਵੱਲ ਵੀ ਵੱਧ ਧਿਆਨ ਦਿਓਗੇ?
ਹਾਂਜੀ, ਪੜ੍ਹਾਈ ਵੱਲ ਤਾਂ ਮੈਂ ਦਿੰਦੀ ਹਾਂ ਧਿਆਨ ਅਤੇ ਬਾਕੀ ਮੇਰਾ ਡਾਕਟਰ ਬਣਨ ਦਾ ਸੁਪਨਾ ਹੈਗਾ, ਉਹ ਵੀ ਪੂਰਾ ਹੋ ਹੀ ਜਾਣਾ ਹੁਣ ਬਸ।
ਠੀਕ ਆ। ਦੇਖੋ ਜੀ, ਬੱਚੀ ਦਾ ਸੁਪਨਾ ਕਹਿੰਦੀ ਮੈਂ ਡਾਕਟਰ ਬਣਨ ਦਾ ਸੁਪਨਾ ਪਾਲ ਰਹੀ ਹਾਂ। ਠੀਕ ਆ, ਤੁਹਾਨੂੰ ਪਤਾ ਵੀ ਡਾਕਟਰੀ ਦੀ ਜੇ ਆਪਾਂ ਐਮ ਬੀ ਬੀ ਐਸ ਦੀ ਪੜ੍ਹਾਈ ਕਰਦੇ ਹਾਂ ਤਾਂ ਕਰੋੜ ਰੁਪਈਏ ਦੇ ਨੇੜੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਲੱਗ ਜਾਂਦਾ।
ਚਲੋ ਪ੍ਰਮਾਤਮਾ ਨੇ ਇਹਨਾਂ ਨੂੰ ਦਿੱਤਾ ਤੇ ਅਸੀਂ ਵੀ ਅਰਦਾਸ ਕਰਦੇ ਹਾਂ ਵੀ ਇਹ ਬੇਟੀ ਦਾ ਸੁਪਨਾ ਪੂਰਾ ਹੋਵੇ, ਇਹ ਜ਼ਿੰਦਗੀ ਦੇ ਵਿੱਚ ਡਾਕਟਰੀ ਦੀ ਪਦਵੀ ਤੇ ਪਹੁੰਚੇ ਤੇ ਲੋਕਾਂ ਦੀ ਸੇਵਾ ਕਰੇ। ਸੋ ਇਹ ਆਪਾਂ ਗੱਲਬਾਤ ਇਹਨਾਂ ਨਾਲ ਕੀਤੀ ਆ। ਇਹਨਾਂ ਦਾ ਹੁਣ ਇਹ ਸੁਪਨਾ ਵੀ ਅਸੀਂ ਇਹ ਪੈਸੇ ਦੇ ਨਾਲ ਆਪਣਾ ਘਰ-ਬਾਰ ਬਣਾ ਲਾਂਗੇ ਤੇ ਨਾਲ ਇਹ ਬੱਚੀ ਆ ਆਪਣੀ ਪੜ੍ਹਾਈ ਲਿਖਾਈ ਆ ਜਿਹੜੀ ਇਹ ਸ਼ੁਰੂ ਕਰ ਦੂਗੀ ਤੇ ਇਹਨਾਂ ਦੇ ਸਾਰੇ ਸੁਪਨੇ ਪੂਰੇ ਹੋ ਜਾਣ। ਅਸੀਂ ਵੀ ਪ੍ਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਇਸ ਜਿੱਤ ਦੀ ਆਪਣੇ ਚੈਨਲ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਤੇ ਅਖੀਰਲੇ ਦੋ ਬੋਲ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਵੀ ਤੁਸੀਂ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਜਿਹੜੇ ਲਾਟਰੀਆਂ ਪਾਉਣ ਦੇ ਸ਼ੌਕੀਨ ਨੇ, ਜੋ ਲੋਕ ਲਾਟਰੀਆਂ ਪਾਉਂਦੇ ਨੇ, ਕਿਉਂਕਿ ਜਿੰਨੇ ਵੀ ਪੰਜਾਬ ਦੇ ਵਿੱਚ ਦਿਨ ਤਿਉਹਾਰ ਆਉਂਦੇ ਨੇ ਇਹਨਾਂ 'ਤੇ ਸਰਕਾਰ ਟਿਕਟਾਂ ਜਾਰੀ ਕਰਦੀ ਆ, ਲਾਟਰੀਆਂ ਜਿਹੜੀਆਂ ਪਾਉਣੀਆਂ ਲੋਕ ਸ਼ੁਰੂ ਕਰਦੇ ਨੇ ਤੇ ਉਹਨਾਂ ਦੇ ਫਿਰ ਕਰੋੜਾਂ ਦੇ ਇਨਾਮ ਜਿਹੜੇ ਨਿਕਲਦੇ ਨੇ। ਆਪਾਂ ਉਹ ਹੁਣ ਇਹਨਾਂ ਨੂੰ ਅਖੀਰ ਪੁੱਛਦੇ ਹਾਂ ਸਿਰੇ 'ਤੇ ਵੀ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਹਾਂਜੀ, ਕੀ ਅਪੀਲ ਕਰਨੀ ਚਾਹੁੰਦੇ ਲੋਕਾਂ ਨੂੰ ਤੁਸੀਂ?
ਮੈਂ ਤਾਂ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਵੀ ਇਹ ਚਸਕਾ ਨਹੀਂ ਕਿਸੇ ਨੂੰ ਲੈਣਾ ਨਹੀਂ ਚਾਹੀਦਾ, ਬਸ ਕਿਸਮਤ ਆ ਇੱਕ ਵਾਰੀ ਜ਼ਰੂਰ ਅਜਮਾਉਣੀ ਚਾਹੀਦੀ ਹੈ।
ਠੀਕ ਆ।
ਇਹ ਨਹੀਂ ਵੀ ਆਪਾਂ ਟਿਕਟ ਪਾਈ ਜਾਣੀ ਪਾਈ ਜਾਣੀ ਵੀ ਜੇ ਉਹਦੀ ਲਾਟਰੀ ਲੱਗ ਗਈ ਤਾਂ ਮੇਰੀ ਵੀ ਲੱਗੂਗੀ, ਇਹ ਨਹੀਂ। ਰੱਬ ਨੇ ਆਪ ਹੀ ਤੁਹਾਨੂੰ ਉਸ ਜਗ੍ਹਾ 'ਤੇ ਲੈ ਜਾਣਾ ਜੇ ਤੁਹਾਨੂੰ ਕਰੋੜਪਤੀ ਬਣਾਉਣਾ ਤਾਂ। ਪਰ ਇਹ ਚਸਕਾ ਲਾਉਣਾ ਨਹੀਂ ਚਾਹੀਦਾ ਕਿਸੇ ਨੂੰ ਵੀ, ਇੱਕ ਵਾਰੀ ਜ਼ਰੂਰ ਕਿਸਮਤ ਅਜਮਾਓ ਆਪਦੀ, ਪਰ ਚਸਕਾ ਨਾ ਲਾਓ।
ਦੇਖੋ ਜੀ, ਇਹ ਗੱਲ ਸਹੀ ਆ ਇਹਨਾਂ ਦੀ। ਜਿਹੜੀ ਆਪਾਂ ਕਿਸੇ ਚੀਜ਼ ਦੀ ਲਲਕ ਪਾਲ ਲੈਂਦੇ ਹਾਂ, ਉਹ ਇੱਕ ਜੂਆ ਬਣ ਜਾਂਦਾ। ਉਹ ਠੀਕ ਆ, ਉਹ ਇਹ ਕਿਹੜਾ ਟਿਕਟਾਂ ਪਾਉਂਦੇ ਸੀ ਅੱਗੇ। ਇਹ ਵੀ ਇਹਨਾਂ ਦੀ ਗੱਲ ਸਹੀ ਆ ਵੀ ਜੇ ਬੰਦੇ ਨੂੰ ਜ਼ਿੰਦਗੀ 'ਚ ਇੱਕ ਵਾਰੀ ਤਾਂ ਜ਼ਰੂਰ ਆਪਣੀ ਕਿਸਮਤ ਅਜਮਾਉਣੀ ਚਾਹੀਦੀ ਆ, ਪਰ ਇਹ ਨਹੀਂ ਸੋਚਣਾ ਚਾਹੀਦਾ ਵੀ ਆਪਾਂ ਲਗਾਤਾਰ ਆਪਣੇ ਪੈਸੇ ਆ ਜਿਹੜੇ ਇਸੇ ਪਾਸੇ ਇਨਵੇਸਟ ਕਰੀ ਚੱਲੀਏ। ਸੋ ਜਦੋਂ ਪਰਮਾਤਮਾ ਨੇ ਚਾਹਿਆ ਤਾਂ ਉਹ ਸਮਾਂ ਜਿਹਦੇ 'ਤੇ ਵੀ ਪਰਮਾਤਮਾ ਚਾਹੂ ਉਹ ਬਣ ਸਕਦਾ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਆ ਤੇ ਜਿੱਦੇ ਇਹਨਾਂ ਨੂੰ ਫੇਰ ਇਹ ਆਪਣਾ ਟਿਕਟ ਦੇਣ ਜਾਣਗੇ ਜਾਂ ਉੱਥੇ ਜੋ ਵੀ ਇਹਨਾਂ ਦਾ ਅਗਲਾ ਪ੍ਰੋਸੀਜਰ ਹੋਊਗਾ, ਇਹਨਾਂ ਨੂੰ ਜਿਵੇਂ ਵੀ ਜਾਣਕਾਰੀ ਮਿਲੂਗੀ ਫਿਰ ਇਹਨਾਂ ਦੇ ਨਾਲ ਖੁਸ਼ੀ ਸਾਂਝੀ ਕਰਾਂਗੇ। ਹੁਣ ਤਾਂ ਅਸੀਂ ਐਟ ਏ ਟਾਈਮ ਹੀ ਸਾਨੂੰ ਜਾਣਕਾਰੀ ਮਿਲੀ ਤੇ ਉਸੇ ਟਾਈਮ ਹੀ ਅਸੀਂ ਸਮਾਂ ਕੱਢ ਕੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਆ। ਫਿਰ ਇਹਨਾਂ ਦਾ ਮੂੰਹ ਮਿੱਠਾ ਵੀ ਕਰਾਵਾਂਗੇ ਤੇ ਦੁਬਾਰਾ ਤੁਹਾਨੂੰ ਇਹਨਾਂ ਦੇ ਨਾਲ ਮਿਲਾਵਾਂਗੇ ਜਦੋਂ ਇਹਨਾਂ ਦਾ ਸਾਰਾ ਜਿਹੜਾ ਪ੍ਰੋਸੈਸ ਆ ਉਹ ਸਕਸੈਸਫੁਲ ਹੋ ਗਿਆ, ਇਹਨਾਂ ਨੂੰ ਪੈਸੇ ਮਿਲ ਜਾਣਗੇ ਤੇ ਫਿਰ ਆਪਾਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਉਦੋਂ ਤੱਕ ਤੁਸੀਂ ਜੁੜੇ ਰਹੋ ਮੰਡ News Punjab ਦੇ ਨਾਲ।